ਸਟੈਪ ਬਾਈ ਸਟੈਪ ਅੱਗੇ ਵਧਣਾ, ਕਦਮ ਦਰ ਕਦਮ ਅੱਗੇ ਵਧਣਾ, ਕਦਮ ਦਰ ਕਦਮ ਆਪਣੇ ਆਪ ਵਿੱਚ ਇੰਪਰੂਵਮੈਂਟ ਕਰਨਾ ਹੀ ਅਸਲੀ ਜਿਉਣਾ ਹੈ। 21,196 ਕਿਲੋਮੀਟਰ ਲੰਬੀ Great Wall of China, China ਦੀ ਮਹਾਨ ਵਾਲ ਵੀ ਇੱਕ ਇੱਕ ਇੱਟ ਕਰਕੇ ਬਣੀ ਸੀ। Taj Mahal, the symbol of love, Mughal Empire the best architecture, the finest architecture ਵੀ ਇੱਕ ਇੱਕ ਇੱਟ ਕਰਕੇ ਬਣਿਆ। ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਬੁਰਜ ਖਲੀਫਾ, ਜੋ ਕਿ 828 ਮੀਟਰ ਉੱਚੀ ਹੈ, ਉਹ ਵੀ ਇੱਕ ਇੱਕ ਮਟੀਰੀਅਲ ਦੇ ਨਾਲ, ਇੱਕ ਇੱਕ ਪੀਸ ਦੇ ਨਾਲ ਬਣਿਆ ਸੀ। ਕਿਉਂਕਿ ਸਾਥੀਓ, ਮਾਈਕਲ ਫਿਲਪਸ ਦਾ ਨਾਂ ਕੌਣ ਨਹੀਂ ਜਾਣਦਾ? ਮਾਈਕਲ ਫਿਲਪਸ ਨੇ 23 ਗੋਲਡ ਮੈਡਲ ਜਿੱਤ ਕੇ ਓਲੰਪਿਕਸ ਵਿੱਚ ਇੱਕ ਨਵਾਂ ਰੈਕੋਰਡ ਕਾਇਮ ਕਰ ਦਿੱਤਾ ਸੀ, ਨਾ ਟੁੱਟਣ ਵਾਲਾ ਰੈਕੋਰਡ। ਉਹਨੇ ਵੀ ਸਟੈਪ ਬਾਈ ਸਟੈਪ ਆਪਣੇ ਆਪ ਨੂੰ ਇੰਪਰੂਵ ਕੀਤਾ ਸੀ ਤੇ ਅੱਗੇ ਵਧਿਆ ਸੀ। Step by step each stroke ਨੂੰ ਬੈਟਰ ਬਣਾ ਕੇ ਅੱਗੇ ਵਧਦਾ ਗਿਆ ਤੇ ਫਾਈਨਲੀ ਉਹ ਚੈਂਪੀਅਨ ਆਫ ਸਵਿਮਰਸ ਬਣ ਗਿਆ। ਬਾਕੀ ਸਭ ਤੋਂ ਤੇਜ਼ ਦੌੜਨ ਵਾਲਾ ਬੰਦਾ ਉਸੇਨ ਬੋਲਟ ਨੂੰ ਵੀ ਤੁਸੀਂ ਜਾਣਦੇ ਹੀ ਹੋਵੋਗੇ। ਉਹਨੇ ਤਿੰਨ ਵਾਰੀ ਬੈਕ ਟੂ ਬੈਕ ਓਲੰਪਿਕਸ ਵਿੱਚ ਗੋਲਡ ਮੈਡਲ ਜਿੱਤ ਕੇ ਵੀ ਇੱਕ ਰੈਕੋਰਡ ਕਾਇਮ ਕਰ ਦਿੱਤਾ। ਉਹ ਵੀ ਸਪ੍ਰਿੰਟ ਬਾਈ ਸਪ੍ਰਿੰਟ ਅੱਗੇ ਵਧਿਆ, ਸਪ੍ਰਿੰਟ ਬਾਈ ਸਪ੍ਰਿੰਟ ਆਪਣੇ ਆਪ ਨੂੰ ਇੰਪਰੂਵ ਕੀਤਾ ਤੇ ਫਾਈਨਲੀ ਉਹ ਇੰਨਾ ਵਧੀਆ ਬਣ ਗਿਆ ਕਿ ਨਾ ਟੁੱਟਣ ਵਾਲੇ ਰੈਕੋਰਡ ਕਾਇਮ ਕਰ ਦਿੱਤੇ। ਬਾਕੀ ਸੱਜਣੋ, ਤੁਸੀਂ ਬਰੂਸ ਲੀ ਨੂੰ ਵੀ ਜਾਣਦੇ ਹੋਵੋਗੇ। Bruce Lee, the greatest martial artist of all times, ਨੇ ਵਨ ਫਿੰਗਰ ਵਾਲੇ ਪੰਚ ਤੇ 1 ਇੰਚ ਵਾਲੇ ਪੰਚਾਂ ਦੇ ਨਾਲ ਦੁਨੀਆ ਨੂੰ ਕੁਝ ਨਵਾਂ ਦਿਖਾਇਆ ਤੇ ਇਹਨਾਂ ਪੰਚਾਂ ਨੂੰ ਅੱਜ ਤੱਕ ਕੋਈ ਡੁਪਲੀਕੇਟ ਚੰਗੀ ਤਰ੍ਹਾਂ ਨਹੀਂ ਕਰ ਸਕਿਆ, ਭਾਵੇਂ ਕਿ ਕਿੰਨਾ ਵੀ ਟਾਈਮ ਬੀਤ ਗਿਆ ਹੈ। ਉਹ ਵੀ ਇੱਕ ਸਟੈਪ ਬਾਈ ਸਟੈਪ ਅੱਗੇ ਵਧਿਆ। ਉਹਨੇ ਵੀ ਆਪਣੇ ਆਪ ਵਿੱਚ ਸਟੈਪ ਬਾਈ ਸਟੈਪ ਇੰਪਰੂਵਮੈਂਟ ਕੀਤੀ ਤੇ ਇੰਨਾ ਵਧੀਆ ਆਰਟਿਸਟ ਬਣ ਗਿਆ ਕਿ ਅੱਜ ਤੱਕ ਦੁਨੀਆ ਉਸ ਦਾ ਨਾਮ ਜਾਣਦੀ ਹੈ ਤੇ ਬਾਰ-ਬਾਰ ਲੈਂਦੀ ਹੈ। ਬਾਕੀ ਫਾਈਨਲ ਬਰਡਨ ਜਿਹੜਾ ਸਾਡੇ ਆਪਣੇ ਆਪ ਤੇ ਆਉਂਦਾ ਹੈ, ਕਿ ਅਸੀਂ ਵੀ ਇੰਜ ਕਰ ਸਕਦੇ ਹਾਂ? ਹਾਂ, ਅਸੀਂ ਵੀ ਪੰਜਾਬੀਓ, ਅਸੀਂ ਵੀ ਭਾਰਤੀਓ ਇੰਜ ਕਰ ਸਕਦੇ ਹਾਂ। ਅਸੀਂ ਵੀ ਓਲੰਪਿਕਸ ਵਿੱਚ ਮੱਲਾਂ ਮਾਰ ਸਕਦੇ ਹਾਂ, ਪੋਲਿਟਿਕਸ ਵਿੱਚ ਮੱਲਾਂ ਮਾਰ ਸਕਦੇ ਹਾਂ, ਸਾਇੰਸ ਵਿੱਚ ਅੱਗੇ ਵਧ ਸਕਦੇ ਹਾਂ। ਸਾਨੂੰ ਵੀ ਕਦਮ ਦਰ ਕਦਮ, ਸਟੈਪ ਬਾਈ ਸਟੈਪ ਆਪਣੇ ਆਪ ਵਿੱਚ ਇੰਪਰੂਵਮੈਂਟ ਕਰਨੀ ਪਵੇਗੀ, ਸਟੈਪ ਬਾਈ ਸਟੈਪ ਅੱਗੇ ਵਧਣਾ ਪਵੇਗਾ, ਕਿਉਂਕਿ step by step improvement he, step by step ਅੱਗੇ ਵਧਣਾ ਹੀ ਇੱਕ ਅਸਲੀ ਜਿਉਣਾ ਹੈ।